ਸਤਿ ਸ਼੍ਰੀ ਅਕਾਲ ਜੀ। ਮੈਂ ਵੀਡੀਓ ਬਣਾ ਰਿਹਾ ਹਾਂ ਖੱਟੇ ਡਕਾਰ, ਜਲਨ, ਬਦਹਜਮੀ, ਅਫਾਰਾ, ਗੈਸ, ਸਿਰ ਦਰਦ। ਅਗਰ ਤੁਹਾਡੇ ਇਹ ਚੀਜ਼ਾਂ, ਜਿਵੇਂ ਗੈਸ ਬਹੁਤ ਜ਼ਿਆਦਾ ਹੁੰਦੀ ਹੈ, ਬਣਦੀ ਰਹਿੰਦੀ ਹੈ, ਖੱਟੇ ਡਕਾਰ ਆਉਂਦੇ ਆ, ਸੀਨੇ 'ਚ ਜਲਨ ਹੁੰਦੀ ਹੈ, ਤੁਹਾਨੂੰ ਰੋਟੀ ਹਜ਼ਮ ਨਹੀਂ ਹੁੰਦੀ, ਤੁਹਾਡੇ ਢਿੱਡ 'ਚ ਪੀੜ ਹੁੰਦੀ ਹੈ ਖਾਣਾ ਖਾਣ ਤੋਂ ਬਾਅਦ, ਤੇ ਇਹ ਦਵਾਈ ਜਿਹੜੀ ਆ ਮੈਂ ਉਹ ਤੁਹਾਨੂੰ ਦਿਖਾਊਂਗਾ ਵੀ ਇਹ ਕਿਸ ਤਰ੍ਹਾਂ ਬਣਦੀ ਹੈ। ਅਗਰ ਇਹ ਮੇਰੀ ਵੀਡੀਓ ਤੁਹਾਨੂੰ ਚੰਗੀ ਲੱਗਦੀ ਹੈ, ਲਾਈਕ, ਸ਼ੇਅਰ ਤੇ ਕਮੈਂਟਸ ਕਰਨਾ। ਤੇ ਬਾਕੀ ਇਹ ਜਿਹੜੀਆਂ ਚੀਜ਼ਾਂ ਨੇ, ਇਹ 100-100 ਗ੍ਰਾਮ ਲੈਣੀਆਂ ਨੇ। ਤੇ ਜੋ ਮੈਂ ਹੁਣ ਸ਼ੁਰੂ ਕਰਨ ਲੱਗਾ, ਉਹ ਤੁਸੀਂ ਨੋਟ ਕਰੀ ਜਾਓ ਔਰ ਖੁਦ ਘਰ ਬਣਾਓ। ਇਹ ਦਵਾਈ ਬਹੁਤ ਹੀ ਕਾਰਗਰ ਹੈ ਅਤੇ ਮੈਂ ਇਸ ਨੂੰ 7-8 ਵਾਰੀ ਬਣਾ ਚੁੱਕਾ ਹਾਂ। ਲੇਕਿਨ ਇਹ ਦਵਾਈ ਇੱਕ ਚਮਚਾ ਤੁਸੀਂ ਲਓਗੇ, ਤੁਸੀਂ ਖੁਦ ਹੀ ਕਹੋਗੇ ਕਿ ਦਵਾਈ ਬਹੁਤ ਗਜ਼ਬ ਦੀ ਹੈ। ਇਸ ਕਰਕੇ ਦਵਾਈ ਖੁਦ ਬਣਾਓ। ਅਗਰ ਜੇ ਕੋਈ ਦਵਾਈ ਨਹੀਂ ਬਣਾ ਸਕਦਾ ਤੇ ਉਹ ਮੇਰੇ ਕੋਲ ਦਵਾਈ ਬਣੀ ਬਣਾਈ ਆ ਕੇ ਲਿਜਾ ਸਕਦਾ ਵਾ। ਤੇ ਮੈਂ ਹੁਣ ਸ਼ੁਰੂ ਕਰਨ ਲੱਗਾ ਵੀ ਕਿਹੜੀਆਂ ਕਿਹੜੀਆਂ ਚੀਜ਼ਾਂ ਪੈਣੀਆਂ ਨੇ ਇਹਦੇ ਵਿੱਚ। ਸਭ ਤੋਂ ਪਹਿਲਾਂ ਅਸੀਂ ਨਿੰਬੂ ਲੈਣੇ ਆ। ਨਿੰਬੂ ਲੈ ਕੇ, ਇਹ ਨਿੰਬੂ ਨੇ, ਤੇ ਨਿੰਬੂਆਂ ਦਾ ਅਸੀਂ ਰਸ ਕੱਢ ਕੇ ਇੱਕ ਅਸੀਂ ਜਿਹੜਾ ਡੱਬਾ ਵਾ, ਉਹਦੇ ਵਿੱਚ ਅਸੀਂ ਇਹ ਨਿੰਬੂ ਦੇ ਰਸ ਨੂੰ ਪਾ ਲੈਣਾ। ਇਸ ਤੋਂ ਬਾਅਦ ਅਸੀਂ ਕੀ ਕਰਨਾ ਹੈ? ਐਪਲ ਵਿਨੇਗਰ, ਐਪਲ ਵਿਨੇਗਰ ਜਿਹੜਾ ਹੈ, ਇਹ ਦੇਖੋ, ਐਪਲ ਵਿਨੇਗਰ ਅਸੀਂ ਅੱਧਾ ਲੀਟਰ ਲਿਆ ਤੇ ਉਹ ਵੀ ਇਹਦੇ ਵਿੱਚ। ਨਿੰਬੂ ਅਸੀਂ 2 ਕਿਲੋ ਲੈਣੇ ਆ, ਉਹਨਾਂ ਦਾ ਰਸ ਕੱਢਣਾ, ਉਹ ਇਹਦੇ ਵਿੱਚ ਪਾਉਣਾ ਵਾ। ਇਸ ਤੋਂ ਬਾਅਦ ਅਸੀਂ 200 ਗ੍ਰਾਮ ਕਾਲੀ ਮਿਰਚ ਜਿਹੜੀ ਆ ਉਹ ਪਾਉਣੀ ਹੈ, ਸਾਬਤ ਸਾਬਤ ਕਾਲੀ ਮਿਰਚ ਪਾ ਦੇਣੀ ਹੈ। ਇਸ ਤੋਂ ਬਾਅਦ ਅਸੀਂ ਪਾਉਣੀ ਸੌਂਫ, 100 ਗ੍ਰਾਮ। ਇਸ ਤੋਂ ਬਾਅਦ ਅਸੀਂ ਜੀਰਾ ਪਾਉਣਾ ਸਫੇਦ, ਸਫੇਦ ਜੀਰਾ ਪਾਉਣਾ 200 ਗ੍ਰਾਮ।
ਇਸ ਤੋਂ ਬਾਅਦ ਅਸੀਂ ਪਾਉਣੀ ਮਿਸ਼ਰੀ, ਧਾਗਾ ਮਿਸ਼ਰੀ ਪਾਉਣੀ ਹੈ 200 ਗ੍ਰਾਮ। ਇਸ ਤੋਂ ਬਾਅਦ ਅਸੀਂ ਪਾਉਣੇ ਨੇ ਛੁਹਾਰੇ। ਛੁਹਾਰੇ ਜਿਹੜੇ ਨੇ ਉਹ 200 ਗ੍ਰਾਮ ਲਏ ਨੇ। ਤੇ ਤੁਸੀਂ ਜਦੋਂ ਵੀ ਇਹ ਦਵਾਈ ਕੁੱਟਣੀ ਹੈ, ਉਦੋਂ ਇਹਦੀਆਂ ਗਿੜਕਾਂ ਜਿਹੜੀਆਂ ਨੇ ਉਹ ਤੁਸੀਂ ਕੱਢ ਲੈਣੀਆਂ ਤੇ ਛੁਹਾਰਿਆਂ ਨੂੰ ਇੱਦਾਂ ਹੀ ਪਾ ਦੇਣਾ। ਛੁਹਾਰਿਆਂ ਨੂੰ ਇੱਦਾਂ ਹੀ ਪਾ ਦੇਣਾ ਵਾ। ਇਹ 200 ਗ੍ਰਾਮ ਛੁਹਾਰੇ ਆ, ਇਹ ਵੀ ਤੁਸੀਂ ਇੱਦਾਂ ਹੀ ਪਾ ਦੇਣੇ ਨੇ। ਕੋਸ਼ਿਸ਼ ਕਰੋ ਵੀ ਸਮਾਨ ਕੁੱਟੋ ਘੱਟ ਤੇ ਇਹਦੇ ਵਿੱਚ ਇਸੇ ਤਰ੍ਹਾਂ ਹੀ ਸਮਾਨ ਜਿਹੜਾ ਉਹ ਪਾਉਂਦੇ ਰਹੋ। ਫਿਰ ਅਸੀਂ ਲੈਣਾ ਅਦਰਕ। ਅਦਰਕ ਨੂੰ ਛਿੱਲ ਕੇ, ਪੀਸ ਕੇ, ਇਹਦੇ ਪੀਸ ਕਰਕੇ ਛੋਟੇ ਛੋਟੇ, 200 ਗ੍ਰਾਮ ਅਦਰਕ ਅਸੀਂ ਲੈਣਾ ਤੇ ਉਹ ਇਹਦੇ ਵਿੱਚ ਪਾ ਦੇਣਾ ਵਾ। ਇਸ ਤੋਂ ਬਾਅਦ ਅਸੀਂ ਲੈਣੀ ਹੈ ਕਬਾਬ ਚੀਨੀ 50 ਗ੍ਰਾਮ। ਇਸ ਤੋਂ ਬਾਅਦ ਅਸੀਂ ਲੈਣੀ ਹੈ ਮੋਟੀ ਇਲਾਚੀ। ਉਹ ਕੁੱਟਣੀ ਨਹੀਂ, ਇੱਦਾਂ ਹੀ, ਕਿਉਂਕਿ ਉਹ ਨਿੰਬੂ ਦਾ ਰਸ ਹੀ ਉਸਾਂ ਨੂੰ ਚੂਸੇਗਾ। ਫਿਰ ਇਸ ਤੋਂ ਬਾਅਦ ਅਸੀਂ ਲੈਣੀ ਹੈ ਅਨਾਰਦਾਨਾ। ਫਿਰ ਇਸ ਤੋਂ ਬਾਅਦ ਅਸੀਂ ਲੈਣਾ ਅਜਵਾਇਣ, ਅਨਾਰਦਾਨਾ 50 ਗ੍ਰਾਮ, ਅਜਵਾਇਣ ਜਿਹੜੀ ਹੈ ਉਹ 100 ਗ੍ਰਾਮ ਲੈਣੀ ਹੈ। ਇਸ ਤੋਂ ਬਾਅਦ ਅਸੀਂ ਲੈਣੀ ਹੈ ਹਿੰਗ 50 ਗ੍ਰਾਮ। ਹਿੰਗ 50 ਗ੍ਰਾਮ ਲੈਣੀ ਹੈ, ਉਹ ਵੀ ਇਹਦੇ ਵਿੱਚ ਪਾ ਦੇਣੀ ਹੈ। ਤੇ ਫਿਰ ਇਸ ਤੋਂ ਇਲਾਵਾ ਅਸੀਂ ਮਘਾਂ ਲੈਣੀਆਂ ਨੇ, ਉਹ ਕੁੱਟਣੀਆਂ ਨਹੀਂ, ਉਹ ਵੀ ਇਸ ਤਰ੍ਹਾਂ ਹੀ ਇਹਦੇ ਵਿੱਚ ਪਾ ਦੇਣੀਆਂ ਨੇ। ਇਸ ਤੋਂ ਬਾਅਦ ਅਸੀਂ ਦਾਲਚੀਨੀ ਲੈ ਕੇ ਉਹਨੂੰ ਕੁੱਟ ਕੇ, ਮਾੜੀ ਜਿਹੀ ਉਹਨੂੰ ਕੁੱਟ ਕੇ ਉਹ ਵੀ ਵਿੱਚ ਪਾ ਦੇਣੀ ਹੈ। ਇਹ ਲੈਣੀ 50 ਗ੍ਰਾਮ। ਇਸ ਤੋਂ ਬਾਅਦ ਅਸੀਂ ਲੈਣੀ ਮਲੱਠੀ। ਮਲੱਠੀ ਜਿਹੜੀ ਹੈ ਇਹ 50 ਗ੍ਰਾਮ ਲੈਣੀ ਹੈ ਤੇ ਉਹ ਵੀ ਇਹਦੇ ਵਿੱਚ ਪਾ ਦੇਣੀ ਹੈ। ਇਸ ਤੋਂ ਬਾਅਦ ਅਸੀਂ ਲੈਣਾ ਧਨੀਆ, ਸਾਬਤ ਧਨੀਆ ਲੈਣਾ, ਸਾਬਤ ਧਨੀਆ 50 ਗ੍ਰਾਮ ਲੈਣਾ, ਉਹ ਵੀ ਇਹਦੇ ਵਿੱਚ ਪਾ ਦੇਣਾ ਵਾ। ਅਸੀਂ 100 ਗ੍ਰਾਮ ਕਾਲਾ ਨਮਕ, ਇਹ ਦੇਖੋ ਕਾਲਾ ਨਮਕ ਜੋ ਆ, ਅਸੀਂ ਇਹਦੇ ਵਿੱਚ ਪਾ ਦੇਣਾ ਹੈ।
ਇਸ ਤੋਂ ਬਾਅਦ ਇਸ ਨੂੰ ਚੰਗੀ ਤਰ੍ਹਾਂ ਹਿਲਾਉਣਾ ਹੈ। ਇਹ ਇਸ ਵੇਲੇ ਮੈਂ ਜੋ ਹੈ ਉਹ ਸਾਦਾ ਨਮਕ ਪਾਇਆ ਹੈ, ਸਾਦਾ ਨਮਕ ਪਾਇਆ ਹੈ। ਤੁਸੀਂ ਇਹਦੇ ਵਿੱਚ ਕਾਲਾ ਨਮਕ ਵੀ ਪਾਉਣਾ ਹੈ। ਪੁਦੀਨਾ ਚਟਨੀ ਮਸਾਲਾ, ਪੁਦੀਨਾ ਚਟਨੀ ਮਸਾਲਾ ਇਹ ਪਾ ਦੇਣਾ 50 ਗ੍ਰਾਮ। ਇਸ ਤੋਂ ਬਾਅਦ ਫਿਰ ਅਸੀਂ ਕੀ ਕਰਨਾ ਹੈ, ਸੁੰਢ, ਸੁੰਢ ਜਿਹੜੀ ਹੈ ਉਹ ਲੈਣੀ ਹੈ ਅਸੀਂ, 100 ਗ੍ਰਾਮ ਪਾਉਣੀ ਇਹਦੇ ਵਿੱਚ। ਇਸ ਤੋਂ ਇਲਾਵਾ ਅਸੀਂ ਲੈਣਾ ਹੈ ਚਾਟ ਮਸਾਲਾ 100 ਗ੍ਰਾਮ। ਇਸ ਤੋਂ ਬਾਅਦ ਅਸੀਂ ਇਹ ਸਾਰੀਆਂ ਚੀਜ਼ਾਂ ਪਾਉਣ ਤੋਂ ਬਾਅਦ ਅਸੀਂ ਕੀ ਕਰਨਾ ਹੈ, ਇਹਨਾਂ ਨੂੰ ਅਸੀਂ ਚੰਗੀ ਤਰ੍ਹਾਂ ਹਿਲਾ ਦੇਣਾ ਹੈ। ਅਗਰ ਇਹ ਨਿੰਬੂ ਦਾ ਰਸ ਘੱਟ ਹੋਏ ਤਾਂ ਨਿੰਬੂ ਦਾ ਰਸ ਇਹਦੇ ਵਿੱਚ ਹੋਰ ਪਾ ਲਓ। ਅਗਰ ਜੇ ਨਿੰਬੂ ਦਾ ਰਸ ਨਹੀਂ ਤੇ ਐਪਲ ਵਿਨੇਗਰ ਇਹਦੇ 'ਚ ਹੋਰ ਪਾ ਕੇ ਇਸ ਨੂੰ ਸਾਰਾ ਕਵਰ ਕਰ ਦੇਣਾ। ਇਹ ਸਾਰੀਆਂ ਚੀਜ਼ਾਂ ਇਹਦੇ ਵਿੱਚ ਭਿੱਜੀਆਂ ਰਹਿਣੀਆਂ ਚਾਹੀਦੀਆਂ ਨੇ ਔਰ ਇਹ ਇੱਕ ਮਹੀਨਾ ਲਗਾਤਾਰ ਇਸ ਨੂੰ ਹਿਲਾਉਂਦੇ ਰਹੋ ਔਰ ਮਹੀਨੇ ਬਾਅਦ ਇਸ ਨੂੰ ਬਾਹਰ ਕੱਢੋ। ਬਾਹਰ ਕੱਢ ਕੇ ਹਵਾ ਦੇ ਵਿੱਚ ਰੱਖੋ, ਧੁੱਪੇ ਇਹਨੂੰ ਬਿਲਕੁਲ ਨਹੀਂ ਰੱਖਣਾ। ਤੁਸੀਂ ਧੁੱਪ 'ਚ ਰੱਖੋਗੇ ਤੇ ਨਿੰਬੂ ਦਾ ਅਸਰ ਜਿਹੜਾ ਉਹ ਖਤਮ ਹੋ ਜਾਏਗਾ। ਛਾਂ ਦੇ ਵਿੱਚ ਰੱਖਣਾ ਵਾ। ਤੇ ਇਸ ਤੋਂ ਇਲਾਵਾ ਅਸੀਂ ਜਦੋਂ ਵੀ ਮਹੀਨੇ ਬਾਅਦ ਇਹਨੂੰ ਕੱਢਾਂਗੇ, ਇਹਦੇ ਵਿੱਚ ਕੋਈ ਨਿੰਬੂ ਦਾ ਰਸ, ਕੋਈ ਐਪਲ ਵਿਨੇਗਰ ਨਹੀਂ ਹੋਏਗਾ। ਤੁਸੀਂ ਕੀ ਕਰਨਾ, ਇੱਕ ਪਰਾਤ ਦੇ ਵਿੱਚ ਪਾ ਕੇ ਤੁਸੀਂ ਇਸ ਨੂੰ ਛਾਂ ਦੇ ਵਿੱਚ ਰੱਖ ਕੇ 2 ਦਿਨ ਪੱਖਾ ਚਲਾ ਕੇ ਰੱਖੋ। ਇਸ ਤੋਂ ਬਾਅਦ ਪੱਖਾ ਚਲਾਉਣ ਤੋਂ ਬਾਅਦ ਤੁਸੀਂ ਇੱਕ ਕਾਲੀ ਮਿਰਚ ਕੱਢੋ। ਕਾਲੀ ਮਿਰਚ ਕੱਢ ਕੇ ਉਸ ਨੂੰ ਮੂੰਹ ਦੇ ਵਿੱਚ ਪਾਓ। ਅਗਰ ਉਹਦੇ 'ਚ ਚਿੱਥਣ ਲੱਗਿਆ ਆਵਾਜ਼ ਆਉਂਦੀ ਹੈ ਤਾਂ ਸਮਝ ਲਓ ਵੀ ਤੁਹਾਡੀ ਦਵਾਈ ਜਿਹੜੀ ਹੈ ਉਹ ਸੁੱਕ ਗਈ ਹੈ। ਫਿਰ ਇਸ ਨੂੰ ਗ੍ਰਾਈਂਡ ਕਰਕੇ ਤੁਸੀਂ ਪੀਸ ਲਓ। ਪੀਸਣ ਤੋਂ ਬਾਅਦ ਫਿਰ ਤੁਸੀਂ ਇਸ ਨੂੰ ਕੀ ਕਰਨਾ ਹੈ, ਕਿਸੇ ਸ਼ੀਸ਼ੇ ਦੇ ਮਰਤਬਾਨ ਦੇ ਵਿੱਚ ਪਾ ਲਓ ਤੇ ਢੱਕਣ ਜਿਹੜਾ ਉੱਪਰੋਂ ਕਵਰ ਕਰ ਦਿਓ। ਤੇ ਇਸ ਨੂੰ ਜਦੋਂ ਵੀ ਤੁਹਾਨੂੰ ਲੋੜ ਹੋਏ, ਤੁਸੀਂ ਇੱਕ ਚਮਚਾ ਜਾਂ ਅੱਧਾ ਚਮਚਾ ਰੋਟੀ ਤੋਂ ਬਾਅਦ, ਜਾਂ ਜੇ ਤੁਹਾਡੇ ਗੈਸ ਬਣੀ ਹੈ ਜਾਂ ਜਲਨ ਹੁੰਦੀ ਹੈ, ਉਦੋਂ ਵੀ ਲੈ ਸਕਦੇ ਹੋ ਪਾਣੀ ਦੇ ਨਾਲ। ਤੇ ਬਾਕੀ ਇਹ ਜਿੰਨੀ ਦਵਾਈ ਪੁਰਾਣੀ ਹੋਏਗੀ, ਉਨੀ ਹੀ ਦਵਾਈ ਬਹੁਤ ਵਧੀਆ ਹੋਏਗੀ। ਤੁਸੀਂ ਇਸ ਨੂੰ ਇੱਕ ਵਾਰੀ ਬਣਾ ਕੇ ਦੇਖੋ ਔਰ ਖਾ ਕੇ ਦੇਖੋ, ਤੁਸੀਂ ਕਹੋਗੇ ਵੀ ਦਵਾਈ ਵਾਕਈ ਬਹੁਤ ਗਜ਼ਬ ਦੀ ਹੈ। ਔਰ ਮੈਂ ਤਕਰੀਬਨ ਤਕਰੀਬਨ ਬਹੁਤ ਵਾਰੀ ਇਹ ਦਵਾਈ ਜਿਹੜੀ ਹੈ ਇਹ ਬਣਾ ਚੁੱਕਾ ਔਰ ਮੇਰੀ ਨਾਲੋਂ ਨਾਲ ਹੀ ਦਵਾਈ ਜਿਹੜੀ ਹੈ ਇਹ ਨਿਕਲ ਰਹੀ ਹੈ। ਤੇ ਇਸ ਤੋਂ ਇਲਾਵਾ ਜੇ ਅਸੀਂ ਇਹ ਜਿਹੜਾ ਸਮਾਨ ਵਿੱਚ ਪਾਇਆ ਵਾ, ਇਸ ਨੂੰ ਅਸੀਂ ਕਵਰ ਕਰਕੇ, ਇਸ ਨੂੰ ਕਵਰ ਕਰਕੇ ਅਸੀਂ ਛਾਂ ਦੇ ਵਿੱਚ ਰੱਖਣਾ, ਧੁੱਪ ਦੇ ਵਿੱਚ ਨਹੀਂ ਰੱਖਣਾ। ਤੇ ਮਹੀਨੇ ਬਾਅਦ ਤੁਹਾਡੀ ਇਹ ਦਵਾਈ ਇਹ ਤਿਆਰ ਹੋ ਜਾਣੀ ਹੈ। ਸਤਿ ਸ਼੍ਰੀ ਅਕਾਲ ਜੀ। ਜੋ ਦਵਾਈ ਮੈਂ ਨਿੰਬੂ ਦਾ ਰਸ ਪਾ ਕੇ ਡੱਬੇ ਦੇ ਵਿੱਚ ਪਾਈ ਸੀ, ਉਹ ਮਹੀਨੇ ਬਾਅਦ ਉਹ ਦਵਾਈ ਨੂੰ ਮੈਂ ਬਾਹਰ ਕੱਢ ਕੇ ਛਾਂ ਵਿੱਚ 2 ਦਿਨ ਸੁਕਾ ਕੇ ਤੇ ਮੈਂ ਉਸ ਨੂੰ ਜਦੋਂ ਦੇਖਿਆ ਵੀ ਦਵਾਈ ਤਿਆਰ ਹੋ ਗਈ ਹੈ, ਤੇ ਫਿਰ ਮੈਂ ਉਸ ਨੂੰ ਪੀਸ ਕੇ ਚੰਗੀ ਤਰ੍ਹਾਂ ਬਰੀਕ ਕਰਕੇ ਫਿਰ ਮੈਂ ਦਵਾਈ ਜਿਹੜੀ ਆ, ਇਹ ਦਵਾਈ ਜਿਹੜੀ ਹੈ, ਇਹ ਦਵਾਈ ਜਿਹੜੀ ਬਣੀ ਹੈ, ਇਹੋ ਹੀ ਦਵਾਈ ਹੈ ਔਰ 1.5 ਕਿਲੋ ਦਵਾਈ ਬਣੀ ਹੈ। ਤੇ ਜਦੋਂ ਵੀ ਤੁਹਾਨੂੰ ਕੋਈ ਪ੍ਰੋਬਲਮ ਆਉਂਦੀ ਹੈ ਤੇ ਤੁਸੀਂ ਇੱਕ ਚਮਚਾ ਇਹ ਜਿਹੜਾ ਇੱਕ ਦਵਾਈ ਦਾ ਤੁਸੀਂ ਖਾ ਸਕਦੇ ਹੋ। ਇਹ ਖੱਟੀ ਤੇ ਮਿੱਠੀ ਦਵਾਈ ਹੈ। ਤੇ ਇਸ ਤੋਂ ਇਲਾਵਾ ਤੁਹਾਨੂੰ ਫਿਰ ਪਾਣੀ ਉੱਤੋਂ ਪੀਣਾ ਪਏਗਾ ਤੇ ਫਿਰ ਦੁਬਾਰਾ ਤੁਹਾਨੂੰ ਜਿਹੜੀ ਗੈਸ ਦੀ ਪ੍ਰੋਬਲਮ ਉਹ ਨਹੀਂ ਆਏਗੀ। ਤੇ ਜੇ ਤੁਸੀਂ ਲਗਾਤਾਰ ਸਵੇਰੇ ਔਰ ਸ਼ਾਮ ਖਾਂਦੇ ਹੋ ਤੇ ਤੁਹਾਡਾ ਮਸਲਾ ਹੱਲ ਹੋ ਜਾਏਗਾ।